ਧੰਨ ਕਰੋ, ਧੰਨ ਧੰਨ ਕਰੋ, ਧੰਨ ਧੰਨ ਕਰੋ, ਧੰਨ ਧੰਨ ਕਰੋ, ਮਿਲ ਸੰਗਤ ਧੰਨ ਧੰਨ ਕਰੋ, ਮਿਲ ਸੰਗਤ ਧੰਨ ਧੰਨ ਕਰੋ, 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 ਮਿਲ ਸੰਗਤ ਧੰਨ ਧੰਨ ਕਰੋ।
ਆ ਗਿਆ।
ਧੰਨ ਧੰਨ ਸਾਹਿਬ ਸ੍ਰੀ ਗੁਰੂ ਅ, ਰਾਮਦਾਸ ਮਹਾਰਾਜ ਦਾ ਵਰਸਾਇਆ ਹੋਇਆ ਇਹ ਸ਼ਹਿਰ, ਜਿੱਥੇ ਗੁਰੂ ਪਾਤਸ਼ਾਹ ਨੇ ਬਾਣੀ 'ਚ ਪ੍ਰਵਾਨ ਫਰਮਾਨ ਕੀਤਾ, ਜਿੱਥੇ ਮਹਾਰਾਜ ਨੇ ਇਸ ਅ, ਅੰਮ੍ਰਿਤ ਸਰੋਵਰ ਦੀ ਉਪਮਾ ਕੀਤੀ ਹੈ, ਰਾਮਦਾਸ ਸਰੋਵਰ ਨਹਾਤੇ ਸਭ ਉਤਰੇ ਪਾਪ ਕਮਾਤੇ। ਸੋ ਅੱਜ ਅੰਮ੍ਰਿਤਸਰ ਦੇ ਵਿੱਚ ਆਉਣ ਦਾ ਸਮਾਂ ਮਿਲਿਆ ਸੀ ਕਿ ਪਾਤਸ਼ਾਹ ਦੇ ਪਾਵਨ ਚਰਨਾਂ ਦੇ ਵਿੱਚ ਅਰਦਾਸ ਕਰੀਏ। ਇਸ ਤੋਂ ਪਹਿਲਾਂ ਵੀ ਇੱਕ ਦਿਨ ਆਏ ਸੀ, ਉਸ ਦਿਨ ਇੱਕ ਕਾਲਜ ਵਿੱਚ ਫੰਕਸ਼ਨ ਸੀਗਾ। ਸੋ ਪਵਿੱਤਰ ਅ, ਬੁੱਢੇ ਦਰਿਆ ਦੀ ਜਿੱਥੇ ਸੇਵਾ ਚੱਲਦੀ, ਤੁੰਗ ਢਾਬ ਨਾਲੇ ਦੀ ਗੱਲ ਕੀਤੀ ਸੀ। ਅੱਜ ਇੱਥੇ ਪੋਲੂਸ਼ਨ ਕੰਟਰੋਲ ਬੋਰਡ ਦੇ ਅਧਿਕਾਰੀਆਂ ਦੇ ਨਾਲ ਇਹਦੀ ਜਾਣਕਾਰੀ ਵੀ ਲਵਾਂਗੇ, ਕੀ ਹੈਗਾ, ਕੀ ਹੋਇਆ, ਕੀ ਹੁੰਦਾ, ਕੀ ਹੋਣ ਵਾਲਾ ਰਹਿੰਦਾ ਇਹਦੇ ਵਾਸਤੇ ਅੱਜ, ਤੇ ਨਾਲ ਇਹਦੇ ਥੋੜ੍ਹਾ ਜਿਹਾ ਦੇਖ ਕੇ ਆਵਾਂਗੇ ਕਿ ਕਿਉਂਕਿ ਹਾਲਤ ਤਾਂ ਮਾੜੀ ਹੈ। ਪਹਿਲਾਂ ਵੀ ਅਸੀਂ ਇਹਦੀ ਬਹੁਤ ਗੱਲ ਕਰਦੇ ਸੀ, ਪਰ ਇਹਦੇ ਉੱਤੇ ਸ਼ੁਰੂ ਹੋਵੇ ਤਾਂ ਕਿ ਇਹਦਾ ਅੱਗੇ ਅ, ਜਿਹੜਾ ਹੈ ਜਿਸ ਤਰ੍ਹਾਂ ਤੁੰਗ ਢਾਬ ਨਾਲਾ, ਇਹ ਵੀ ਸਾਫ਼ ਹੋਵੇ। ਇਹਦੇ ਵਾਸਤੇ ਅਰਦਾਸ ਕਰਕੇ ਆਏ ਗੁਰੂ ਪਾਤਸ਼ਾਹ ਦੇ ਪਾਵਨ ਚਰਨਾਂ 'ਚ। ਪਾਤਸ਼ਾਹ, ਕਿੰਨੀ ਉਪਮਾ ਇਹ ਅੰਮ੍ਰਿਤ ਜਲ ਦੀ ਹੈ। ਆਪ ਜੀ ਦੇ ਸਰੋਵਰਾਂ ਦੇ ਜਲ ਵਾਸਤੇ ਸੰਗਤਾਂ ਤਰਸਦੀਆਂ ਤੇ ਸ਼ਹਿਰ ਦੇ ਆਲੇ ਦੁਆਲੇ ਉਹ ਇੱਕ ਬਦਬੂ ਮਾਰਦਾ ਜਿਹੜੀ ਹੈ ਅ, ਤੁੰਗ ਢਾਬ ਨਾਲਾ, ਉਹ ਇੱਕ ਬੜੀ ਵੱਡੀ ਜਿਹੜੀ ਅੱਜ ਦੇ ਸਮੇਂ ਦੇ ਵਿੱਚ ਸਾਡੇ ਅ, ਵਾਸਤੇ, ਸਾਰਿਆਂ ਵਾਸਤੇ ਇੱਕ ਅ, ਬਹੁਤ ਵੱਡਾ ਜਿਹੜਾ ਜਿੱਥੇ ਐਨਵਾਇਰਮੈਂਟਲੀ ਪੋਲੂਸ਼ਨ ਤਾਂ ਹੈ, ਆਲੇ ਦੁਆਲੇ ਦੇ ਰਹਿਣ ਵਾਲੇ ਲੋਕਾਂ ਲਈ ਵੀ ਤਾਂ ਹੈ, ਉੱਥੇ ਬਾਬੇ ਨਾਨਕ ਦੇ ਪ- ਕਹੇ ਹੋਏ ਸ਼ਬਦ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਉਹਦੀ ਅਣਦੇਖੀ ਜਿਹੜੀ ਹੈਗੀ ਆ, ਉਹ ਆਉਂਦਿਆਂ ਹੀ ਜਿਹੜਾ ਵਿਦੇਸ਼ਾਂ ਤੋਂ ਵੀ ਸਾਡੇ ਵੀਰ ਭਰਾ ਆਉਂਦੇ ਆ, ਦੇਖੀ ਜਾਂਦੀ ਆ। ਇਹਦੇ ਵਾਸਤੇ ਕੋਸ਼ਿਸ਼ ਕਰ ਰਹੇ ਆ, ਮਹਾਰਾਜ ਸਿਰ ਤੇ ਹੱਥ ਰੱਖਣ, ਕੁਛ ਇਹਦਾ ਸੁਧਾਰ ਹੋ ਸਕੇ, ਉਹਦੇ ਵਾਸਤੇ ਅਸੀਂ ਕੋਸ਼ਿਸ਼ ਕਰ ਰਹੇ ਹਾਂ।
ਬਾਬੇ, ਅੰਮ੍ਰਿਤਸਰ ਸ਼ਹਿਰ ਦੀ ਹੋਰ ਗੱਲ ਕਰੀਏ ਤਾਂ ਇੱਕ ਡੰਪ ਆ ਕੂੜੇ ਦਾ ਬੜਾ ਵੱਡੇ ਪੱਧਰ ਤੇ, ਉਹਦਾ ਇੱਕ ਕਹਿ ਦਈਏ ਕਿ ਲੋਕ ਤੰਗ ਨੇ ਔਰ ਉੱਥੋਂ ਇਲਾਕੇ ਦੇ ਲੋਕ ਕਹਿੰਦੇ ਨੇ ਕਿ ਕੋਈ ਵੀ ਚਾਲੀ ਪੰਤਾਲੀ ਸਾਲ ਤੋਂ ਵੱਧ ਜਿਉ ਨਹੀਂ ਸਕਦਾ ਔਰ ਇਹ ਕੈਂਸਰ ਵਰਗਾ ਫੈਲ ਰਿਹਾ ਔਰ ਨਾਲ ਹੀ।
ਇਹ ਉਹ ਆ ਨਾ ਕਿ ਜੇ ਤੁਸੀਂ ਦੇਖੋਗੇ ਨਾ ਕਿ ਹਰ ਸ਼ਹਿਰ ਨੂੰ ਅਰਬਾਂ ਰੁਪਈਏ ਐਨਵਾਇਰਮੈਂਟ ਕੰਪਨਸੇਸ਼ਨ ਪੈ ਰਿਹਾ, ਨਾ ਤਾਂ ਉੱਥੇ ਦੇ ਜਿਹੜੇ ਸ਼ਹਿਰ ਦੇ ਵਾਸੀ ਆ ਜਾਂ ਨਾ ਉੱਥੇ ਦੇ ਜਿਹੜੇ ਰਹਿਣ ਵਾਲੇ, ਜਿਨ੍ਹਾਂ ਨੂੰ ਇਹ ਚੀਜ਼ ਸੋਚਣੀ ਚਾਹੀਦੀ ਆ, ਜਿਹੜੇ ਅੰਮ੍ਰਿਤਸਰ ਦੇ ਨੂੰ ਵਧੀਆ ਬਣਾਉਣ ਵਾਸਤੇ ਜਿਨ੍ਹਾਂ ਨੂੰ ਮਹਾਰਾਜ ਨੇ ਕਿਰਪਾ ਕੀਤੀ ਹੈ ਕਿ ਇੱਕ ਪਾਸੇ ਤਾਂ ਅਸੀਂ ਜੁਰਮਾਨਾ ਭਰੀ ਜਾਂਦੇ ਹਾਂ, ਦੂਸਰੇ ਬੰਨੇ ਸਾਡੇ ਐਨਵਾਇਰਮੈਂਟ ਪੋਲਿਊਸ਼ਨ ਆ ਜਿਹਦੇ ਨਾਲ ਮਨੁੱਖਤਾ ਦਾ ਘਾਣ ਹੋ ਰਿਹਾ। ਸੋ ਬਹੁਤ ਦੁੱਖ ਦੀ ਗੱਲ ਆ। ਅਸੀਂ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਨੇ ਨਿਗਰਾਨ ਕਮੇਟੀ ਬਣਾਈ ਸੀ, ਉਦੋਂ ਵੀ ਉੱਥੇ ਗਏ ਸੀ, ਦੇਖਿਆ ਸੀ, ਪਰ ਉਹ ਦਿਖਾਵੇ ਵਾਸਤੇ ਉਹ ਮਸ਼ੀਨਾਂ ਜਿਹੀਆਂ ਲਾ ਦਿੰਦੇ ਆ, ਪਰ ਉਹਦੀ ਆਊਟਪੁੱਟ ਜਿਹੜੀ ਹੈਗੀ ਆ, ਜਲੰਧਰ ਵੀ ਇਹੀ ਹਾਲ ਆ। ਸੋ ਇਹਦਾ ਕਾਰਨ ਪਤਾ ਨਹੀਂ ਕੀ ਹੈ ਕਿ ਕਿਉਂ ਨਹੀਂ ਹੋ ਰਿਹਾ। ਕਰੋੜਾਂ ਰੁਪਈਆ ਵੀ ਸਰਕਾਰ ਰੱਖਦੀ ਹੈ, ਇਹ ਐਲਾਨ ਵੀ ਹੁੰਦੇ ਆ, ਪਰ ਜਿਹੜਾ ਪਰਨਾਲਾ ਉੱਥੇ ਦਾ ਉੱਥੇ ਰਹਿੰਦਾ। ਇਹ ਸ਼ਹਿਰ ਵਾਸੀਆਂ ਨੂੰ ਵੀ ਇਹਦੇ ਵਾਸਤੇ ਸਾਰਿਆਂ ਨੂੰ ਇਕੱਠੇ ਹੋਣਾ ਚਾਹੀਦਾ ਤੇ ਪਵਿੱਤਰ ਸ਼ਹਿਰ ਦੇ ਆਲੇ ਦੁਆਲੇ ਬਦਬੂ ਮਾਰਦਾ ਗੰਦਾ ਨਾਲੇ ਵਾਂਗੂ ਵਰਸੇ ਤੇ ਪਿੰਡ ਦੀ ਸ਼ਹਿਰ ਦੀ ਵੇਸਟੇਜ ਦਾ ਪ੍ਰਬੰਧ ਨਾ ਹੋਵੇ, ਇਹ ਦੋ ਵੱਡੀਆਂ ਸਮੱਸਿਆ, ਇਹਨਾਂ ਦੇ ਉੱਤੇ ਸਾਨੂੰ ਸਾਰਿਆਂ ਨੂੰ ਧਿਆਨ ਦੇਣਾ। ਲੋਕ ਵੀ ਜਿਹੜਾ ਹੈ ਸਾਥ ਦੇਣ ਤੇ ਸਰਕਾਰ ਨੂੰ ਵੀ, ਜਿੰਨੇ ਵੀ ਇੱਥੇ ਦੇ ਮੇਅਰ ਤੇ ਹੋਰ ਵੀ ਜਿੰਨੇ ਐਮਐਲਏ ਸਾਹਿਬਾਨ ਆ, ਸਾਰਿਆਂ ਨੂੰ ਅਸੀਂ ਬੇਨਤੀ ਕਰਾਂਗੇ, ਐਮਪੀ ਸਾਹਿਬਾਨ ਵੀ, ਸਾਰੇ ਇਸ ਪਵਿੱਤਰ ਸ਼ਹਿਰ ਦੀ ਨੂੰ ਹੋਰ ਅਸੀਂ ਸੁੰਦਰ ਕਿੱਦਾਂ ਬਣਾ ਸਕਦੇ, ਵਧੀਆ ਕਿੱਦਾਂ ਬਣਾ ਸਕਦੇ, ਕਿਉਂਕਿ ਸਾਰਾ ਕੁਝ ਸਾਰਿਆਂ ਦੇ ਸਹਿਯੋਗ ਨਾਲ ਹੋ ਸਕਦਾ। ਜੇ ਅਸੀਂ ਸਾਰੇ ਬਣਾਉਣ ਵਾਲੇ ਇਕੱਠੇ ਹੋ ਜਾਈਏ, ਸਾਰਾ ਕੁਝ ਸਵਾਰਿਆ ਜਾ ਸਕਦਾ, ਤੇ ਜੇ ਅਸੀਂ ਥੋੜ੍ਹਾ ਥੋੜ੍ਹਾ ਵੀ ਇਹਨੂੰ ਵਿਗਾੜਨ ਵੱਲ ਨੂੰ ਹੋਵੇ, ਫਿਰ ਕੁਝ ਵੀ ਨਹੀਂ ਬਚਦਾ। ਸੋ ਇਸ ਵਾਸਤੇ ਜੋ ਕੁਝ ਹੈ ਇਹ ਤਾਂ ਸਾਨੂੰ ਸਾਰਿਆਂ ਨੂੰ ਦੀਂਹਦਾ, ਇਹਨੂੰ ਅਸੀਂ ਸੁਧਾਰਨ ਵਾਸਤੇ ਕੋਈ ਯਤਨ ਕਰੀਏ। ਸੋ ਉਹਦੇ ਵਾਸਤੇ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਅੱਜ ਇਹਦਾ ਜਿਹੜਾ ਤੁੰਗ ਢਾਬ ਨਾਲਾ, ਇਹਦਾ ਹਾਲਾਤ ਤੇ ਇੱਥੇ ਕਿੱਥੇ ਕਿੱਥੇ ਪਾਣੀ ਪੈਂਦੇ ਆ, ਕਿਹਦੇ ਕਿਹਦੇ ਪਾਣੀ ਪੈਂਦੇ ਆ, ਕਿੰਨਾ ਕਿੰਨਾ ਪ੍ਰਬੰਧ ਹੈ, ਕਿੰਨਾ ਹੋਰ ਪ੍ਰਬੰਧ ਦੀ ਲੋੜ ਕਿਸ ਤਰ੍ਹਾਂ ਹੋ ਸਕਦਾ, ਉਹਦੇ ਵਾਸਤੇ ਅਸੀਂ ਅੱਜ ਵਿਚਾਰ।
ਜਥੇਦਾਰ ਜੀ।